ਕੀਰਤ ਜਿਨ੍ਹਾਂ ਦੇ ਅੰਦਰ, ਦੌੜਨਾ ਉਹਨਾਂ ਦੀ ਪਹਿਚਾਣ ਹੈ। ਉਮਰ 114 ਸਾਲ ਜੋ ਇਸ ਸੰਸਾਰ ਤੋਂ ਹੰਢਾ ਕੇ ਗਏ ਨੇ, ਸਰਦਾਰ ਫੌਜਾ ਸਿੰਘ ਜੀ ਉਹਨਾਂ ਦਾ ਨਾਮ। ਸੋ ਅੱਜ ਅਸੀਂ ਗੱਲ ਕਰਾਂਗੇ ਸਰਦਾਰ ਫੌਜਾ ਸਿੰਘ ਜੀ ਦੀ। ਸਰਦਾਰ ਫੌਜਾ ਸਿੰਘ ਜੀ ਦੇ ਨਾਮ ਵਾਂਗ ਉਹਨਾਂ ਦੇ ਵਿੱਚ ਜੋਸ਼ ਵੀ ਕਿਸੇ ਨੌਜਵਾਨ ਫੌਜੀ ਦੇ ਵਾਂਗੂ ਘੱਟ ਨਹੀਂ ਸੀ। ਸਰਦਾਰ ਫੌਜਾ ਸਿੰਘ ਜੀ ਦਾ ਜਨਮ 1 ਅਪ੍ਰੈਲ 1911 ਦੇ ਵਿੱਚ ਬਿਆਸ ਪਿੰਡ, ਜ਼ਿਲ੍ਹਾ ਜਲੰਧਰ ਦੇ ਵਿੱਚ ਹੁੰਦਾ ਹੈ। ਜੇਕਰ ਗੱਲ ਕਰੀਏ ਉਹਨਾਂ ਦੇ ਸ਼ੁਰੂਆਤੀ ਦਿਨਾਂ ਦੀ, ਸੰਗਤ ਜੀ, 5 ਸਾਲ ਦੀ ਉਮਰ ਤੱਕ ਉਹਨਾਂ ਨੂੰ ਤੁਰਨ ਫਿਰਨ 'ਚ ਵੀ ਤਕਲੀਫ ਹੁੰਦੀ ਸੀ ਤੇ ਪਤਲੀਆਂ ਲੱਤਾਂ ਹੋਣ ਕਰਕੇ ਉਹਨਾਂ ਨੂੰ ਸਹਾਰਾ ਲੈ ਕੇ ਤੁਰਨਾ ਪੈਂਦਾ ਸੀ ਤੇ ਲੋਕ ਹੱਸ ਕੇ ਉਹਨਾਂ ਨੂੰ ਡੰਡਾ ਕਹਿ ਕੇ ਬੁਲਾਉਂਦੇ ਸਨ। ਆਪਣੇ ਖਾਬ ਨੂੰ ਹੌਲੀ-ਹੌਲੀ ਬੁਣਨਾ ਜਾਂ ਫਿਰ ਖੋਹ ਕੇ ਬਹਿਣਾ, ਬਸ ਆਪਣੇ ਮਨ ਦੀ ਸੁਣਨਾ, ਜਾਂ ਮੰਜ਼ਿਲ ਤੇਰੀ ਉਡੀਕ ਕਰ ਰਹੀ ਹੈ। ਇਹਨਾਂ ਕੱਚੇ ਪੱਕੇ ਰਾਹਾਂ ਤੇ ਤੂੰ ਤੁਰਦਾ ਜਾ, ਤੂੰ ਤੁਰਦਾ ਜਾ, ਤੂੰ ਤੁਰਦਾ ਜਾ। ਜਵਾਨੀ ਦੇ ਦੌਰ ਹਰ ਪੰਜਾਬੀ ਦੇ ਵਾਂਗ ਇਹਨਾਂ ਨੂੰ ਵੀ ਕਬੱਡੀ ਦਾ ਚਾਅ ਚੜ੍ਹਿਆ ਤੇ ਖੇਡ ਦੇ ਵਹਿਰੇ ਜ਼ਮੀਂਦਾਰ ਘਰਾਣੇ ਤੋਂ ਹੋਣ ਕਰਕੇ ਖੇਤੀਬਾੜੀ ਦੇ ਵਿੱਚ ਪਿਓ ਦਾ ਹੱਥ ਵੀ ਵੰਡਾਉਣਾ ਸੀ। ਜਵਾਨੀ ਦੇ ਸ਼ੁਰੂਆਤੀ ਦਿਨਾਂ ਦੇ ਵਿੱਚ ਹੀ ਇਹਨਾਂ ਦਾ ਵਿਆਹ ਹੋ ਜਾਂਦਾ ਹੈ। ਸਰਦਾਰ ਫੌਜਾ ਸਿੰਘ ਜੀ ਦੇ ਤਿੰਨ ਮੁੰਡੇ ਤੇ ਤਿੰਨ ਕੁੜੀਆਂ ਸਨ। ਇਹਨਾਂ ਨੂੰ ਆਜ਼ਾਦੀ ਦਾ ਬਹੁਤ ਚਾਅ ਸੀ, ਪਰ ਸਰਦਾਰ ਫੌਜਾ ਸਿੰਘ ਜੀ ਇੱਕ ਉਡੀਕ ਵਿੱਚ ਸਨ। ਪਰ ਇਸ ਦੌਰਾਨ ਦੇਸ਼ ਦੀ ਹੋਈ ਵੰਡ ਦਾ ਇਹਨਾਂ ਦੇ ਦਿਲ ਤੇ ਬਹੁਤ ਡੂੰਘਾ ਅਸਰ ਪਿਆ। 1963 ਵਿੱਚ ਇਹਨਾਂ ਦੇ ਪਿਤਾ ਦੀ ਮੌਤ ਤੋਂ ਬਾਅਦ ਸਰਦਾਰ ਫੌਜਾ ਸਿੰਘ ਜੀ ਤੇ ਘਰ ਦੀ ਜ਼ਿੰਮੇਵਾਰੀ ਹੋਰ ਵੀ ਵੱਧ ਗਈ। ਲਗਭਗ ਸਾਰੀ ਜਵਾਨੀ ਇਹਨਾਂ ਦੀ ਖੇਤੀ ਦੇ ਵਿੱਚ ਲੰਘ ਗਈ ਤੇ ਹੌਲੀ-ਹੌਲੀ ਵਕਤ ਗੁਜ਼ਰਦਾ ਗਿਆ। ਇਹਨਾਂ ਦੇ ਪੰਜ ਬੱਚੇ ਵਿਦੇਸ਼ ਦੇ ਵਿੱਚ ਜਾ ਵਸੇ। ਸਭ ਕੁਝ ਚੰਗਾ ਚੱਲੀ ਜਾ ਰਿਹਾ ਸੀ, ਪਰ ਉਸ ਅਕਾਲ ਪੁਰਖ ਨੂੰ ਕੁਝ ਹੋਰ ਹੀ ਮਨਜ਼ੂਰ ਸੀ। 1980 ਦੇ ਦਹਾਕੇ 'ਚ ਰੱਬ ਨੇ ਇਹਨਾਂ ਦੇ ਸਿਰ ਤੇ ਦਰਦਾਂ ਦੀ ਪੰਡ ਰੱਖ ਦਿੱਤੀ। ਫੌਜਾ ਸਿੰਘ ਜੀ ਦੀ ਪਤਨੀ, ਧੀ ਅਤੇ ਪੁੱਤਰ ਦੀ ਮੌਤ ਤੋਂ ਬਾਅਦ ਫੌਜਾ ਸਿੰਘ ਜੀ ਬਿਲਕੁਲ ਟੁੱਟ ਚੁੱਕੇ ਸਨ। 90 ਦੇ ਦਹਾਕੇ ਦੇ ਵਿੱਚ ਫੌਜਾ ਸਿੰਘ ਜੀ ਇੰਡੀਆ ਨੂੰ ਛੱਡ ਕੇ ਲੰਡਨ ਵਿੱਚ ਵਸਦੇ ਆਪਣੇ ਪੁੱਤਰ ਸੁਖਜਿੰਦਰ ਦੇ ਕੋਲ ਰਹਿਣ ਚਲੇ ਜਾਂਦੇ ਨੇ। ਉੱਥੇ ਲੰਬਾ ਸਮਾਂ ਬਿਤਾਉਣ ਤੋਂ ਬਾਅਦ ਵੀ ਉਹਨਾਂ ਦਾ ਚਿੱਤ ਉੱਥੇ ਨਹੀਂ ਲੱਗਦਾ। ਤਾਂ ਬਾਪੂ ਫੌਜਾ